ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV. ਮੈਂ ਹਾਂ England ਤੋਂ ਪੱਤਰਕਾਰ ਸੁਖਜਿੰਦਰ ਸਿੰਘ ਢੱਡੇ। ਪਿਛਲੇ ਹਫ਼ਤੇ Southport ਇਲਾਕੇ 'ਚ ਵਾਪਰੀ ਛੁਰੇਬਾਜ਼ੀ ਦੀ ਘਟਨਾ 'ਚ ਤਿੰਨ ਬੱਚਿਆਂ ਦੀ ਮੌਤ ਹੋ ਜਾਣ ਅਤੇ ਕਈਆਂ ਦੇ ਗੰਭੀਰ ਜ਼ਖਮੀ ਹੋਣ ਦੀ ਖਬਰ ਹੈ। ਇਸ ਘਟਨਾ ਤੋਂ ਬਾਅਦ ਜਿੱਥੇ ਕਿ ਕਈ ਪੰਜ ਤੋਂ ਵਧੇਰੇ ਲੋਕਾਂ ਦੀ ਜਿਹੜੇ ਬੱਚੇ ਆ ਤਾਂ ਉਹਨਾਂ 'ਚ ਦੋ ਵਿਅਕਤੀ, ਨੌਜਵਾਨ ਵਿਅਕਤੀ ਦੱਸੇ ਜਾ ਰਹੇ, ਉਹਨਾਂ ਦੀ ਹਾਲਤ ਵੀ ਗੰਭੀਰ ਬਣੀ ਹੋਈ ਹੈ। ਇਸ ਘਟਨਾ ਤੋਂ ਬਾਅਦ ਇੱਥੋਂ ਦੀ ਬ੍ਰਿਟਿਸ਼ ਲੋਕਾਂ ਵੱਲੋਂ, ਇੱਕ ਜਥੇਬੰਦੀ ਵੱਲੋਂ ਇੱਕ ਭਾਈਚਾਰੇ ਨੂੰ ਨਿਸ਼ਾਨਾ ਬਣਾਉਂਦਿਆਂ ਅਫਵਾਹ ਫੈਲਾਈ ਗਈ ਕਿ ਇੱਕ ਭਾਈਚਾਰੇ ਦੇ ਵਿਅਕਤੀ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਇਸ ਸੰਬੰਧ 'ਚ ਇੱਕ Masjid ਤੇ ਵੀ ਹਮਲਾ ਕਰਕੇ ਉਹਦੀ ਭੰਨਤੋੜ ਕੀਤੀ ਗਈ, ਪੁਲਿਸ ਦੇ ਵਾਹਨਾਂ ਨੂੰ ਨੁਕਸਾਨ ਪਹੁੰਚਾਇਆ ਗਿਆ। ਇਸ ਤੋਂ ਬਾਅਦ ਜਿਹੜੇ England ਦੇ ਵੱਖ-ਵੱਖ ਸ਼ਹਿਰਾਂ 'ਚ ਜਿਹੜੇ ਦੰਗੇ ਭੜਕ ਚੁੱਕੇ ਆ, ਰੋਸ ਪ੍ਰਦਰਸ਼ਨ ਜਾਰੀ ਆ। ਇੱਥੋਂ ਦੀ ਇੱਕ ਜਥੇਬੰਦੀ, ਬ੍ਰਿਟਿਸ਼ ਜਥੇਬੰਦੀ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੇ ਦੂਸਰੇ ਲੋਕ ਦੇਸ਼ਾਂ ਤੋਂ ਆ ਕੇ ਲੋਕ ਇੱਥੇ ਵਸੇ ਆ, ਉਹ ਉਹਨਾਂ ਨੂੰ ਵਾਪਸ ਉਹਨਾਂ ਦੇ ਦੇਸ਼ ਭੇਜਿਆ ਜਾਵੇ। ਤੇ ਪਰ ਇੱਥੇ ਸ਼ਾਂਤੀ ਬਹਾਲੀ ਲਈ ਇੱਥੋਂ ਦੀਆਂ ਵੱਖ-ਵੱਖ ਜਥੇਬੰਦੀਆਂ, ਜਿਨ੍ਹਾਂ 'ਚ ਇੰਡੀਅਨ ਵਰਕਰ ਐਸੋਸੀਏਸ਼ਨ ਵੀ ਸ਼ਾਮਲ ਆ, ਉਹਨਾਂ ਦੇ ਸਪੋਕਸਪਰਸਨ ਸੀਤਲ ਸਿੰਘ ਗਿੱਲ ਦੀ ਅਗਵਾਈ 'ਚ ਇੱਥੇ ਲੈਸਟਰ 'ਚ ਇੱਕ ਰੋਸ ਪ੍ਰਦਰਸ਼ਨ ਕਰਕੇ, ਇੱਕ ਮੁਜ਼ਾਹਰਾ ਕਰਕੇ ਜਿਹੜਾ ਸ਼ਾਂਤੀ ਬਹਾਲੀ ਰੱਖਣ ਲਈ ਜਿਹੜੀ UK ਸਰਕਾਰ ਨੂੰ ਮੰਗ ਕੀਤੀ ਗਈ ਹੈ। ਇਸ ਮੌਕੇ ਤੇ ਦੋ ਧਿਰਾਂ 'ਚ ਆਪਸੀ ਟਕਰਾਅ ਹੁੰਦਾ ਵਾਲ-ਵਾਲ ਬਚਿਆ ਤੇ ਪੁਲਿਸ ਦੀ ਮੁਸਤੈਦੀ ਨਾਲ ਜਿਹੜੇ ਦੰਗਾਕਾਰੀ ਹੈ, ਜਿਹੜੇ ਦੋ ਦੰਗਾਕਾਰੀ ਜਿਹੜੇ ਦੱਸੇ ਜਾ ਰਹੇ, ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਅਸੀਂ ਇਸ ਸੰਬੰਧੀ ਕਰਦੇ ਹਾਂ ਸੀਤਲ ਸਿੰਘ ਗਿੱਲ ਨਾਲ ਗੱਲਬਾਤ, ਜਾਣਦੇ ਉਹਨਾਂ ਪਾਸੋਂ ਕਿ ਇਹ ਜਿਹੜਾ ਅਸਲ ਮਸਲਾ ਇਸ ਕੀ ਹੈ ਤੇ ਕਿੱਥੋਂ ਇਹ ਘਟਨਾ ਜਿਹੜੀ ਇਹਦੀ ਸ਼ੁਰੂਆਤ ਹੋਈ। ਪਿਛਲੇ ਹਫ਼ਤੇ Southport ਇਲਾਕੇ ਦੇ ਵਿੱਚ ਵਾਪਰੀ ਇੱਕ ਘਟਨਾ 'ਚ, ਜਿੱਥੇ ਕਿ ਇੱਕ ਹਮਲਾਵਰ ਵੱਲੋਂ ਯੋਗਾ ਤੇ ਹੋਰ ਜਿਹੜੀਆਂ ਵਿਦਿਅਕ ਕਲਾਸਾਂ ਲੈ ਰਹੇ ਬੱਚਿਆਂ, ਛੋਟੇ ਬੱਚਿਆਂ ਤੇ ਜਿਹੜਾ ਹਮਲਾ ਕਰ ਦਿੱਤਾ ਗਿਆ ਸੀ ਚਾਕੂ ਨਾਲ, ਤੇ ਤਿੰਨ ਬੱਚਿਆਂ ਦੀ ਜਿਹੜੀ ਮੌਕੇ ਤੇ ਮੌਤ ਹੋ ਗਈ ਸੀ, ਜਿਨ੍ਹਾਂ ਚੋਂ ਕੁਝ 8 ਦੇ ਕਰੀਬ ਜਿਹੜੇ ਬੱਚੇ ਤੇ ਦੋ ਜਿਹੜੇ ਅਧਿਆਪਕ ਆ, ਜਿਹੜੇ ਟੀਚਰ ਕਹਿ ਲਓ, ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਸਨ, ਜਿਨ੍ਹਾਂ ਚੋਂ 8 ਦੀ ਜਿਹੜੀ, ਪੰਜ ਦੀ ਜਿਹੜੀ ਹਾਲਤ ਹੈ ਜੀ ਉਹ ਗੰਭੀਰ ਦੱਸੀ ਜਾ ਰਹੀ ਹੈ। ਇਸ ਸੰਬੰਧ ਚ ਬਾਅਦ ਦੇ ਵਿੱਚ ਇੱਕ Masjid ਤੇ ਵੀ ਜਿਹੜਾ ਇੱਥੋਂ ਦੇ ਬ੍ਰਿਟਿਸ਼ ਲੋਕਾਂ ਵੱਲੋਂ, ਇੱਕ ਜਥੇਬੰਦੀ ਵੱਲੋਂ ਜਿਹੜਾ ਨਸਲੀ ਹਿੰਸਾ ਫੈਲਾਉਂਦਿਆਂ ਹਮਲਾ ਕੀਤਾ ਗਿਆ ਤੇ ਉਹਦੀ Masjid ਦੀ ਭੰਨਤੋੜ ਕੀਤੀ ਗਈ, ਜਿਹਦੇ ਵਿੱਚ ਪੁਲਿਸ ਦੇ ਵਾਹਨਾਂ ਨੂੰ ਵੀ ਕਾਫੀ ਨੁਕਸਾਨ ਪਹੁੰਚਾਇਆ ਗਿਆ। ਇਸ ਸੰਬੰਧ ਚ ਲੈਸਟਰ ਦੇ ਵਿੱਚ ਵੀ ਜਿਹੜਾ ਉਸ ਬ੍ਰਿਟਿਸ਼ ਜਿਹੜੀ ਜਥੇਬੰਦੀ ਆ, ਜਿਨ੍ਹਾਂ ਵੱਲੋਂ ਇਹ ਹਿੰਸਾ ਫੈਲਾਈ ਗਈ ਹੈ, ਜਿਨ੍ਹਾਂ ਵੱਲੋਂ ਇੱਕ ਅਫਵਾਹ ਦੇ ਤੌਰ ਤੇ ਜਿਹੜਾ ਇੱਕ ਭਾਈਚਾਰੇ ਨੂੰ ਜਿਹੜਾ ਨਿਸ਼ਾਨਾ ਬਣਾਇਆ ਜਾ ਰਿਹਾ, ਉਹਨਾਂ ਵੱਲੋਂ ਇੱਥੇ ਪ੍ਰਦਰਸ਼ਨ ਕਰਕੇ ਜਿਹੜੇ ਦੂਸਰੀਆਂ ਕਮਿਊਨਿਟੀਆਂ, ਜਿੱਦਾਂ ਕਿ ਵੱਖ-ਵੱਖ ਦੇਸ਼ਾਂ ਤੋਂ ਜਿਹੜੇ ਲੋਕ ਆ ਕੇ ਇੱਥੇ ਵਸੇ, ਉਹਨਾਂ ਨੂੰ ਇੱਥੋਂ ਵਾਪਸ ਜਾਣ ਦੀ ਜਿਹੜੀ ਮੰਗ ਕੀਤੀ ਜਾ ਰਹੀ ਆ। ਤੇ ਇਸ ਹਿੰਸਾ ਦੇ ਵਿਰੋਧ 'ਚ, ਇਸ ਦੰਗਿਆਂ ਦੇ ਵਿਰੋਧ 'ਚ ਜਿਹੜਾ ਇੱਥੋਂ ਦੀਆਂ ਜਿਹੜੀਆਂ ਵੱਖ-ਵੱਖ ਸ਼ਾਂਤੀ ਪਸੰਦ ਜਿਹੜੀਆਂ ਜਥੇਬੰਦੀਆਂ, ਜਿੱਦਾਂ ਕਿ ਇੰਡੀਅਨ ਵਰਕਰ ਐਸੋਸੀਏਸ਼ਨ ਆ ਜਾਂ ਹੋਰ ਜਥੇਬੰਦੀਆਂ, ਉਹਨਾਂ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਤੇ ਇੱਥੋਂ UK ਸਰਕਾਰ ਤੋਂ ਮੰਗ ਕੀਤੀ ਗਈ ਕਿ ਜਿਹੜੀਆਂ ਇਹੋ ਜਿਹੀਆਂ ਜਿਹੜੀਆਂ ਅਸ਼ਾਂਤੀ ਫੈਲਾਉਣ ਵਾਲੀਆਂ, ਜਿਹੜੀਆਂ ਦੰਗੇ ਫੈਲਾਉਣ ਵਾਲੀਆਂ ਜਥੇਬੰਦੀਆਂ, ਉਹਨਾਂ ਨੂੰ ਨੱਥ ਪਾਈ ਜਾਵੇ। ਇਸ ਮੌਕੇ ਤੇ ਇਹਨਾਂ ਦੋਵਾਂ ਧਿਰਾਂ 'ਚ ਟਕਰਾਅ ਹੁੰਦਾ ਜਿਹੜਾ ਵਾਲ-ਵਾਲ ਬਚਿਆ। ਪੁਲਿਸ ਵੱਲੋਂ ਮੁਸਤੈਦੀ ਵਰਤਦਿਆਂ ਦੋਵਾਂ ਭਾਈਚਾਰੇ ਦੇ ਲੋਕਾਂ ਨੂੰ, ਦੋਵਾਂ ਜਥੇਬੰਦੀਆਂ, ਜਿੱਦਾਂ ਜਿਹੜਾ ਰੋਸ ਮੁਜ਼ਾਹਰੇ ਕਰ ਰਹੀਆਂ ਸਨ, ਜੋ ਦੋਵਾਂ ਜਥੇ ਉਹਨਾਂ ਨੂੰ ਸ਼ਾਂਤ ਕੀਤਾ ਗਿਆ ਤੇ ਉਹਨਾਂ ਨੂੰ ਖਦੇੜਿਆ ਗਿਆ। ਇਸ ਪ੍ਰਦਰਸ਼ਨ ਦੌਰਾਨ ਜਿਹੜੇ ਦੋ ਵਿਅਕਤੀ, ਉਹਨਾਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਵੀ ਕੀਤਾ ਗਿਆ। ਸਾਡੇ ਨਾਲ ਇਸ ਵੇਲੇ ਮੌਜੂਦ ਨੇ ਸੀਤਲ ਸਿੰਘ ਗਿੱਲ, ਜਿਹੜੇ ਕਿ Indian Worker Association Great Britain ਦੇ ਜਨਰਲ ਸਕੱਤਰ ਨੇ, ਸਪੋਕਸਪਰਸਨ ਨੇ। ਇਹਨਾਂ ਵੱਲੋਂ ਜਿਹੜਾ ਇਹ ਅਜਿਹੇ ਜਿਹੜੇ ਦੰਗੇ ਭੜਕਾਏ ਗਏ, ਉਹਨਾਂ ਵਿਰੁੱਧ ਜਿਹੜਾ ਸ਼ਾਂਤੀ ਦੀ ਬਹਾਲੀ ਲਈ ਜਿਹੜਾ ਪ੍ਰਦਰਸ਼ਨ ਕੀਤਾ ਗਿਆ। ਗਿੱਲ ਸਾਹਿਬ, ਤੁਹਾਡੇ ਵੱਲੋਂ ਵੀ ਜਿਹੜਾ ਇਹ ਜਿਹੜੇ ਇੱਥੋਂ ਦੀ ਇੱਕ ਜਥੇਬੰਦੀ ਹੈ, ਬ੍ਰਿਟਿਸ਼ ਲੋਕਾਂ ਦੀ ਜਥੇਬੰਦੀ, ਉਹਨਾਂ ਨੂੰ ਜਿਹੜੇ ਇਹ ਦੰਗੇ ਭੜਕਾਏ, ਨਸਲੀ ਟਿੱਪਣੀਆਂ ਕੀਤੀਆਂ ਜਾ ਰਹੀਆਂ, ਜਿਹੜੇ ਵੱਖ-ਵੱਖ ਦੇਸ਼ਾਂ ਤੋਂ ਆ ਕੇ ਲੋਕ ਇੱਥੇ ਵਸੇ, ਉਹਨਾਂ ਨੂੰ ਵਾਪਸ ਭੇਜਣ ਦੀ ਜਿਹੜੀ ਮੰਗ ਕੀਤੀ ਜਾ ਰਹੀ ਹੈ, ਉਸ ਦੇ ਵਿਰੋਧ 'ਚ ਸ਼ਾਂਤੀ ਬਹਾਲੀ ਲਈ ਤੁਹਾਡੇ ਵੱਲੋਂ ਵੀ ਇੱਕ ਪ੍ਰਦਰਸ਼ਨ ਕੀਤਾ ਗਿਆ, ਜਿੱਥੇ ਕਿ ਟਕਰਾਅ ਹੁੰਦਾ ਵਾਲ-ਵਾਲ ਬਚਿਆ। ਕੀ ਉਸ ਦਿਨ ਕੀ ਹਾਲਾਤ ਸਨ, ਜਿੱਦਣ ਤੁਸੀਂ, ਜਿੱਦਾਂ ਕਿ ਕੱਲ੍ਹ ਹੀ ਮੇਰਾ ਖਿਆਲ ਕੀਤੀ ਹੈ, ਤੁਸੀਂ ਇੱਥੇ ਪ੍ਰਦਰਸ਼ਨ ਕੀਤਾ ਹੈ?
ਹਾਂਜੀ, ਇਹ ਜਿਹੜਾ ਪ੍ਰਦਰਸ਼ਨ ਕੀਤਾ ਗਿਆ, ਸਾਡਾ ਤਾਂ ਮੇਨ ਮਕਸਦ ਹੈਗਾ ਵੀ ਇੱਥੇ ਦੇ ਲੋਕ ਜਿਹੜੇ ਹੈਗੇ ਆ, ਸਾਨੂੰ ਚਾਹੇ ਗੋਰੇ ਆ, ਕਾਲੇ ਆ, ਸਾਡੀਆਂ ਪ੍ਰੋਬਲਮਾਂ ਸਾਂਝੀਆਂ ਹੈਗੀਆਂ, ਸਾਡੇ ਦੁੱਖ ਸੁੱਖ ਸਾਂਝੇ ਆ, ਸਾਡੇ ਹਾਸੇ ਰੋਣੇ ਸਾਂਝੇ ਆ, ਵੀ ਸਾਨੂੰ ਇਕੱਠੇ ਹੋ ਕੇ ਇਹ ਜਿਹੜੀਆਂ ਨਸਲਵਾਦੀ ਜਥੇਬੰਦੀਆਂ ਹੈਗੀਆਂ, ਇਹ ਹਮੇਸ਼ਾ ਹੀ ਇੱਦਾਂ ਦਾ ਕੂੜ ਪ੍ਰਚਾਰ ਕਰਦੀਆਂ ਹੈਗੀਆਂ। ਇਹ ਪੋਲੀਟੀਕਲ ਪਾਰਟੀਆਂ ਜਿਹੜੀਆਂ ਮੌਕੇ ਦੀਆਂ ਹਕੂਮਤ ਪਾਰਟੀ ਆ, ਉਹਦੀ ਸ਼ਹਿ ਲੈ ਕੇ ਕਈ ਵਾਰੀ ਉਹ ਜਿਹੜੀਆਂ ਅਸਲ ਜਿਹੜੀਆਂ ਪ੍ਰੋਬਲਮਾਂ ਲੋਕਾਂ ਦੀਆਂ, ਇੱਥੇ ਇਕਨੋਮਿਕ ਪ੍ਰੋਬਲਮ ਹੈਗੀ ਆ, ਅਨਇੰਪਲੋਇਮੈਂਟ ਪ੍ਰੋਬਲਮ ਹੈਗੀ ਆ, ਹੋਰ ਸਾਰੀਆਂ ਢੇਰ ਸਮੱਸਿਆਵਾਂ ਹੈਗੀਆਂ, ਜਿਹਨੂੰ ਜਿਹੜਾ ਆ ਲੋਕਾਂ ਦਾ ਅਸਲੀ ਮੁੱਦੇ ਤੋਂ ਧਿਆਨ ਲਾਂਭੇ ਕਰਨ ਵਾਸਤੇ ਇਹੋ ਜਿਹੇ ਦੰਗੇ ਪਹਿਲਾਂ ਵੀ ਭੜਕਾਉਂਦੇ ਰਹੇ ਆ, ਜਿਹਦੇ ਵਿੱਚ ਸਾਡੇ ਬਰਤਾਨੀਆ ਦਾ ਜੇ ਕਹਿ ਦਓ ਤਾਂ ਇੱਥੇ ਸਾਡਾ ਬਿਲੀਅਨ ਬਿਲੀਅਨ ਪਾਉਂਡ ਦੀ ਡਿਸਟਰੋਏ ਹੋ ਗਈ ਆ। ਪਿਛਲੇ ਹਿਸਟਰੀ ਦੇ ਵਿੱਚ ਦੇਖ ਲਓ, ਇਹ ਇੱਥੇ ਦੀ ਪ੍ਰਾਪਰਟੀ ਨੂੰ ਨੁਕਸਾਨ ਕੀਤਾ ਗਿਆ। ਕਈ ਸਾਡੇ ਇਨੋਸੈਂਟ ਸਾਡੀਆਂ ਜਿਹੜੇ ਸਾਡੇ ਬੰਦੇ ਸੀ, ਉਹਨਾਂ ਦਾ ਮਰਡਰ ਵੀ ਪਿਛਲੇ ਟਾਈਮ ਵਿੱਚ ਕੀਤਾ ਗਿਆ ਹੈਗਾ। ਤੇ ਇਹੋ ਜਿਹੜੀ ਜਥੇਬੰਦੀ ਆ ਇੰਗਲਿਸ਼ ਡਿਫੈਂਸ ਲੀਗ, ਹੁਣ ਇਹਦਾ ਨਵਾਂ ਰੂਪ ਹੈਗਾ, ਇਹੋ ਸਾਹਮਣੇ ਆਈ ਆ। ਇਹਦਾ ਇਸ ਵੇਲੇ ਪਿਛਲੇ ਜਨਰਲ ਇਲੈਕਸ਼ਨ ਵਿੱਚ ਵੀ ਇਹਨਾਂ ਨੇ ਜਿਹੜਾ ਬੜਾ ਇਸ ਵੇਲੇ ਲੋਕਾਂ ਵਿੱਚ ਜਿਹੜੀ ਆ ਇੱਕ ਭੱਲ ਬਣਾਉਣੀ ਸ਼ੁਰੂ ਕਰ ਦਿੱਤੀ ਆਪਣਾ। 14% ਇਹਨਾਂ ਨੇ ਵੋਟਾਂ ਵੀ ਹਾਸਲ ਕੀਤੀਆਂ, ਚਾਰ ਮੈਂਬਰ ਪਾਰਲੀਮੈਂਟ ਇਹਨਾਂ ਨੇ ਇਲੈਕਟ ਕਰ ਲਏ ਹੈਗੇ ਆ, ਜਿਹੜੇ ਕਿ ਅੱਜ ਬਰਤਾਨੀਆ ਦੇ ਲੋਕਾਂ ਲਈ ਬੜੀ ਚਿੰਤਾ ਦਾ ਵਿਸ਼ਾ ਆ ਕਿ ਜਿਹੜੀਆਂ ਇਹੋ ਜਿਹੜੀਆਂ ਜਦੋਂ ਇੱਦਾਂ ਦੀ ਘਟਨਾਵਾਂ ਆ, ਆ ਕੀ ਗਲਤ ਅਫਵਾਹ ਉੱਥੇ Southport ਦੀ ਗਲਤ ਅਫਵਾਹ ਫੈਲਾ ਕੇ ਕਿ ਇਹੋ ਜਿਹੜਾ ਆ ਜਿਹੜਾ 17 ਸਾਲਾਂ ਦਾ ਵਿਅਕਤੀ ਆ, ਜਿਹਨੇ ਜੇ ਇਹ ਘਟਨਾ ਦਾ ਜ਼ਿੰਮੇਵਾਰ ਆ, ਉਹ ਇੱਕ ਨਸਲ ਦੇ ਇੱਕ ਜਿਹੜੀ ਆ ਧਰਮ ਦੇ ਵਿਸ਼ੇਸ਼ ਤੌਰ ਤੇ ਮੁਸਲਿਮ ਭਾਈਚਾਰੇ ਨਾਲ ਸੰਬੰਧ ਰੱਖਦਾ ਆ ਤੇ ਉਹ ਕਿਸ਼ਤੀ ਰਾਹੀਂ ਆਇਆ ਸੀ ਤੇ ਉਹ ਕੁਛ ਹੀ ਸਮਾਂ ਹੋਇਆ, ਉਹ ਪਾਰਟੀਕੂਲਰ ਜਿੱਦਾਂ ਉਹਨੂੰ ਇਹੋ ਝੂਠੀ ਅਫਵਾਹ, ਨਾ ਕਿ ਉਹ ਨਾ ਮੁਸਲਿਮ ਭਾਈਚਾਰੇ ਨਾਲ ਸੰਬੰਧ ਰੱਖਦਾ ਆ, ਉਹ ਇੱਥੇ ਦਾ ਨਾਗਰਿਕ ਆ ਬਰਤਾਨੀਆ ਦਾ। ਹਲੇ ਉਹ ਜਿਹੜੀ ਆ ਉਹਦੀ ਬਾਰੇ ਅਸੀਂ ਪੂਰੀ ਡਿਸਕਲੋਜ਼ ਜਿਹੜੀ ਆ ਉਹ, ਕਿਉਂਕਿ ਅੰਡਰ ਏਜ ਆ ਜਿਹਨੇ ਸਾਰਾ ਭਾਣਾ ਵਰਤਾਇਆ ਹੈਗਾ। ਬਹੁਤ ਗੰਭੀਰ ਲੋਕ ਜਿਹੜੇ ਆ ਬੱਚੇ ਜਾਨ ਤੋਂ ਬੈਠੇ ਆ, ਹੋਰ ਕਈ ਸੀਰੀਅਸ ਹੈਗੇ ਆ। ਉਹਦਾ ਨਾਂ ਤਾਂ ਨਹੀਂ ਹੱਲੇ ਡਿਸਕਲੋਜ਼ ਨਾ ਪੁਲਿਸ ਕਰ ਸਕਦੀ ਨਾ ਅਸੀਂ, ਕਿਉਂ ਇਹੋ ਜਿਹੀਆਂ ਰੀਜਨਾਂ। ਇਹਦੇ ਲਈ ਜਿਹੜਾ ਆ ਇੱਥੇ ਲੈਸਟਰ ਦੇ ਵਿੱਚ ਵੀ ਅਸੀਂ ਇਹ ਜਦੋਂ ਨਸਲਬੰਦੀ ਇਹੋ ਜਥੇਬੰਦੀ ਨੇ ਕਾਲ ਦਿੱਤੀ ਹੈਗੀ ਆ ਵੀ ਅਸੀਂ ਇੱਥੇ ਡੈਮੋਨਸਟ੍ਰੇਸ਼ਨ ਕਰਾਂਗੇ ਉਹਦੇ ਵਿਰੁੱਧ ਵਿੱਚ, ਉਹਦੇ ਕੂੜ ਪ੍ਰਚਾਰ ਨੂੰ, ਵੀ ਅਸੀਂ ਇੱਥੇ ਲੈਸਟਰ ਜਿਹੜਾ ਮਲਟੀਕਲਚਰ ਸਿਟੀ ਆ, ਇਹਨੂੰ ਲਿਟਲ ਇੰਡੀਆ ਵੀ ਕਿਹਾ ਜਾਂਦਾ ਆ ਤੇ ਮੈਜੋਰਟੀ ਚ ਲੋਕ ਜਿਹੜੇ ਆ ਐਥਨਿਕ ਭਾਈਚਾਰੇ ਦੇ ਵਸਦੇ ਆ, ਵੀ ਅਸੀਂ ਤੁਹਾਨੂੰ ਇੱਥੇ ਇਹੋ ਕਾਰਾ ਨਹੀਂ ਕਰਨ ਦੇਵਾਂਗੇ, ਲੋਕਾਂ ਦੇ ਵਿੱਚ ਆਪਸ ਵੰਡ ਨਹੀਂ ਪੈਣ ਦੇਵਾਂਗੇ।
ਵੱਖ ਵੱਖ ਭਾਈਚਾਰੇ ਦੇ ਲੋਕ ਇੱਥੇ ਵਸਦੇ ਹਨ। ਸ਼ਾਂਤੀ ਭੰਗ ਨਹੀਂ ਕਰਨ ਦੇਣਾ।
ਅਸੀਂ ਲਵ ਲੈਸਟਰ ਹੇਟ ਰੇਸਿਜ਼ਮ ਦੇ ਬੈਨਰ ਥੱਲੇ Indian Worker Association Great Britain ਨੇ ਵੀ ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਇਹਦੇ ਵਿੱਚ ਅਸੀਂ ਆਹ ਮੁਜ਼ਾਹਰਾ ਕਰਕੇ ਹਟੇ ਹਾਂ। ਤੇ ਆਉਣ ਵਾਲੇ ਸਮੇਂ ਵਿੱਚ ਵੀ ਅਸੀਂ ਇੱਕ ਚੇਤਾਵਨੀ ਦਿੰਦੇ ਹਾਂ ਵੀ ਇੱਥੇ ਦੀ ਪੁਲਿਸ ਨੂੰ ਵੀ, ਇੱਥੇ ਦੀ ਹਕੂਮਤ ਨੂੰ ਵੀ, ਇਹ ਨਸਲਵਾਦੀ ਜਿਹੜੇ ਲੋਕ ਹੈਗੇ ਆ ਇਹਨੂੰ ਰੋਕੋ।
ਜਿਹੜੇ
ਇਹਨਾਂ ਦਾ ਪੋਲੀਟੀਕਲ ਏਜੰਡਾ ਆ ਇਹੋ ਇਮੀਗ੍ਰੇਸ਼ਨ ਜਿਹੜੇ ਲੋਕ ਹੈਗੇ ਆ ਉਹਨਾਂ ਦੇ ਖਿਲਾਫ ਇਹੋ ਪ੍ਰਚਾਰ ਕਰ ਰਹੇ ਹੈਗੇ ਆ। ਜਦ ਕਿ ਇੱਥੇ ਜਦੋਂ ਇਹੋ ਇਮੀਗ੍ਰਾਂਟ ਦੀ ਗੱਲ ਦਿੰਦੇ ਆ, ਉੱਥੇ ਨਾ ਉਹ ਜਿਹੜੇ ਆ ਜਦੋਂ ਇੱਦਾਂ ਦੀ ਆਪ ਇਕਨੋਮਿਕ ਪਾਲਿਸੀਆਂ ਲਈ ਅਸੀਂ ਇਮੀਗ੍ਰਾਂਟ ਜ਼ਿੰਮੇਵਾਰ ਆ, ਅਨਇੰਪਲਾਇਮੈਂਟ ਲਈ ਅਸੀਂ ਕੀ ਜ਼ਿੰਮੇਵਾਰ ਆ? ਅਸੀਂ ਇੱਥੇ ਦੇਸ਼ ਦੀ ਖੁਸ਼ਹਾਲੀ ਕੀਤੀ ਆ ਇਮੀਗ੍ਰਾਂਟ ਨਾਲ ਲਿਆ, ਇਹੋ ਅਸੀਂ ਪਾੜਾ ਨਹੀਂ ਪੈਣ ਦੇਵਾਂਗੇ। ਇੱਥੇ ਦੀਆਂ ਅਸੀਂ ਇਹ ਪਾਵਰਫੁਲ ਵੋਇਸ ਜਿਹੜੀ ਆ ਹਾਂ, ਵਿਦੇਸ਼ਾਂ 'ਚੋਂ ਉਹਨਾਂ ਨੇ ਲੋਕਾਂ ਨੇ ਪਾਇਆ ਹੈਗਾ ਤੇ ਹਾਂ, ਇੱਥੇ ਦੀ ਇਕੋਨਮੀ ਅਸੀਂ ਪ੍ਰਫੁੱਲਤ ਕੀਤੀ ਆ।
ਤਰੱਕੀ 'ਚ ਵੱਡਾ ਯੋਗਦਾਨ ਜਿਹੜੇ ਵਿਦੇਸ਼ਾਂ ਤੋਂ ਆ ਕੇ ਇੱਥੇ ਕਮਿਊਨਿਟੀ ਵਸੇ, ਭਾਈਚਾਰਾ ਵਸੇ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਪਾਇਆ ਜੀ।
ਜਦ ਕਿ ਇਹਨਾਂ ਜਦੋਂ ਅਟੈਕ ਕਰਨੇ ਆ, ਉੱਥੇ ਨਾ ਇਹਨਾਂ ਨੇ ਦੇਖਣਾ ਜਿਹੜੇ ਜਦੋਂ ਇੱਦਾਂ ਦੀ ਫੈਲਦੀ ਆ ਗੱਲ, ਉਹ ਨਾ ਦੇਖਦੇ ਆ ਇਹ ਸਿੱਖ ਆ, ਨਾ ਇਹ ਦੇਖਦੇ ਆ ਮੁਸਲਮਾਨ, ਉਹ ਨਾ ਉਹ ਦੇਖਦੇ ਹਿੰਦੂ, ਉਹ ਰਿਲੀਜਨਾਂ ਨਹੀਂ, ਉਹ ਸਾਡੇ ਕਲਰ ਨੂੰ ਟਾਰਗੇਟ ਬਣਾਉਂਦੇ ਆ, ਜਿਹੜੇ ਕਿ ਆਉਣ ਵਾਲੇ ਸਮੇਂ 'ਚ ਜਿੱਦਾਂ ਇਹ ਦਗੇ ਭੜਕਾਈ ਜਾ ਰਹੇ ਹੈਗੇ ਆ, ਮਾਨਚੈਸਟਰ ਕੀ, ਲਿਵਰਪੂਲ ਕੀ, ਹੋਰ ਜਿਹੜੇ ਸਾਰੇ ਨੋਟਿੰਘਮ ਕੀ, ਲੰਡਨ ਦੇ ਵਿੱਚ ਕੀ, ਆ ਸਾਰੇ ਪਾਸੇ ਇਹ ਵਾਇਲੈਂਸ ਕਰਦੇ ਆ। 100 ਦੇ ਕਰੀਬ ਪਿਛਲੇ ਆਹ ਹੀ ਐਸੇ ਹਫਤੇ ਜਿਹੜੇ ਆ ਉਹ ਉੱਥੇ ਬੰਦੇ ਅਰੈਸਟ ਕੀਤੇ ਆ। 50 ਦੇ ਕਰੀਬ ਪੁਲਿਸ ਅਫਸਰ ਜਿਹੜੇ ਆ ਇੰਜਰਡ ਹੋਏ ਆ Southport ਵਿੱਚ। ਕਿੰਨੇ ਹੋਰ ਦਰਜਨ ਇਹੋ ਦਗਾਕਾਰੀ ਜਿਹੜੇ ਆ ਪੁਲਿਸ ਨੇ ਜਿਹੜੇ ਦਰਜਨਾਂ ਦੇ ਹਿਸਾਬ ਨਾਲ ਆਹ ਵੱਖ-ਵੱਖ ਸ਼ਹਿਰਾਂ ਤੋਂ ਅਰੈਸਟ ਕੀਤੇ ਆ। ਅਸੀਂ ਇਹੋ ਉਹਨਾਂ ਦੀਆਂ ਜਿਹੜੀਆਂ ਭਾਵਨਾ ਆ ਹੈਗੀਆਂ ਲੋਕਾਂ ਨੂੰ ਵੰਡਣ ਦੀਆਂ, ਇਹ ਹਰਗਿਜ਼ ਨਹੀਂ ਹੋਣ ਦੇਵਾਂਗੇ। ਇੰਡੀਅਨ ਵਰਕ ਐਸੋਸੀਏਸ਼ਨ ਅੱਜ ਵੀ ਇੱਥੇ ਲੋਕਾਂ ਨੂੰ ਕਾਲ ਦੇ ਰਹੀ ਆ।
ਇਹੋ ਕਦੀ ਹਰਗਿਜ਼ ਨਹੀਂ ਹੋਣਾ। ਅਸੀਂ ਆਪਣੇ ਸਾਰਿਆਂ ਨੂੰ ਲੋਕਾਂ ਨੂੰ ਕਹਿੰਦੇ ਆ, ਇਕੱਠੇ ਹੋਵੋ ਤੇ ਸ਼ਾਂਤੀ ਰੱਖੋ, ਤਾਂ ਇਹਦੇ ਨਾਲ ਅਸੀਂ ਅੱਗੇ ਜਿਹੜਾ ਆ ਇਹਨਾਂ ਦਗਾਤਾਰੀਆਂ ਨੂੰ, ਇਹਨਾਂ ਨਸਲਵਾਦੀਆਂ ਨੂੰ ਅੱਗੇ ਵੀ ਠੱਲ ਪਾਈ ਆ ਇੰਡੀਅਨ ਵਰਕਰ ਐਸੋਸੀਏਸ਼ਨ ਨੇ ਵੱਡੀ ਪਾਰਟੀਸਪੇਸ਼ਨ ਕਰਕੇ, ਹੁਣ ਵੀ ਅਸੀਂ ਇਹਨਾਂ ਨੂੰ ਠੱਲ ਪਾਵਾਂਗੇ।
ਤੁਸੀਂ ਦੇਖਦੇ ਰਹਿਣਾ ਜੀ ਇਦਾਂ Ajit WebTV. ਮੈਂ ਅੱਗੇ ਤੋਂ ਵੀ UK ਦੀ ਹੋਰ ਅਪਡੇਟ ਲੈ ਕੇ ਤੁਹਾਡੇ ਹੁੰਦਾ ਰਹਾਂਗਾ ਜ਼ਰੂਰ। ਹੁਣ ਮੈਨੂੰ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।